ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਮੈਂ ਕਮੀਜ਼ ਦੀ ਕਟਿੰਗ ਲੈ ਕੇ ਆਏ ਆ ਜੀ। ਇਹ ਜਿਹੜਾ ਕਮੀਜ਼ ਹੈ ਕਟਰਾਈ ਦਾ ਕਮੀਜ਼ ਹੈ ਜੀ। ਸੋ ਕਟਰਾਈ ਦੇ ਕਮੀਜ਼ਾਂ ਦੀ ਕਿਵੇਂ ਕਟਿੰਗ ਕਰੀ ਜਾਂਦੀ ਹੈ ਜੀ, ਉਹ ਤੁਹਾਨੂੰ ਦੱਸਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਨਾਪ ਦੇਖ ਲੈਂਦੇ ਹਾਂ। ਕਮੀਜ਼ ਦੀ ਲੰਬਾਈ ਹੈ 43 ਇੰਚ ਹੈ ਜੀ, ਘੇਰਾ 23 ਹੈ ਜੀ, ਛਾਤੀ 22 ਹੈ, ਕਮਰ 20 ਹੈ, ਹਿੱਪ 24 ਹੈ। ਤੁਸੀਂ ਇੱਕ ਗੱਲ ਸਮਝ ਲਓ, ਜਿਨ੍ਹਾਂ ਦੇ ਨਾਪ ਮਿਲਦੇ ਜੁਲਦੇ ਆ ਜੀ, ਜਿਵੇਂ ਹੈਗੀ ਹਿੱਪ 24 ਹੈ ਜੀ, ਇਹ 23, 24, 25, 26 ਤੱਕ ਜਿਹੜੀ ਜਿਹਨਾਂ ਦਾ ਨਾਪ ਹੈ ਜੀ, ਉਹ ਧਿਆਨ ਨਾਲ ਦੇਖਣ ਜੀ। ਜਿਹੜੇ ਮਿਲਦੇ ਕਾਟਾਂ ਸੇਮ ਪੈਣੀ ਹੈ ਜੀ। ਛਾਤੀ ਜਿਹਨਾਂ ਦੀ 22 ਹੈ, 22.5, 21 ਜਾਂ 23 ਇੰਚਾਂ ਤੱਕ ਕਾਟਾਂ ਸੇਮ ਪੈਣੀ ਹੈ ਜੀ। ਸੋ ਆਪਾਂ ਕਟਿੰਗ ਕਰਦੇ ਹਾਂ। ਜਿਹੜਾ ਮਿਲਦੇ ਜੁਲਦੇ ਨਾਪ ਹੁੰਦੇ ਸੇਮ ਕਟਿੰਗ ਕਰ ਲਿਆ ਕਰੋ। ਇਹ ਤੁਹਾਨੂੰ ਦੱਸਾਂਗੇ ਜੀ ਅੱਜ। ਆਪਾਂ ਨੇ ਕਮੀਜ਼ ਉੱਪਰ ਸੈੱਟ ਕਰਕੇ ਰੱਖ ਲਿਆ ਜੀ। ਪਿਛਲਾ ਪੱਲਾ ਤੇ ਮੁਰਲਾ ਪੱਲਾ, ਬਿਲਕੁਲ ਕਾਣ ਨਹੀਂ ਹੈਗੀ ਕੱਪੜੇ ਵਿੱਚ, ਟੇਟੇ ਬਣੇ ਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਆਪਣੇ ਰੱਖਦੇ ਹਾਂ ਜੀ ਤੀਰਾ ਕਿੰਨਾ ਲੈਣਾ ਆਪਾਂ ਨੇ। 22 ਛਾਤੀ ਦੇ ਅਕੋਰਡਿੰਗ ਆਪਾਂ 6.5 ਇੰਚ ਤੀਰਾ ਲਵਾਂਗੇ, ਠੀਕ ਹੈ ਜੀ। 7 ਇੰਚ ਆਪਾਂ ਇਹਨਾਂ ਮੋਢਾ ਲੈਣਾ ਹੈ। 6.5 ਇੱਥੇ ਨਾਪ ਲੈਂਦੇ, 6.5 ਇੰਚ ਹੈ ਜੀ। 7 ਇੰਚ ਮੋਢਾ ਲੈ ਕੇ ਸਿਲਾਈ ਸਿੱਧੀ ਕਰ ਦੇਣੀ। ਹੁਣ ਆਪਾਂ ਨੇ ਕੀ ਕਰ ਲੈਣਾ ਹੈ, ਛਾਤੀ ਸਾਡੀ ਹੈਗੀ 22 ਇੰਚ, ਆਪਾਂ ਉਹਦਾ ਹਾਫ ਕਰਾਂਗੇ 11 ਇੰਚ। ਇੱਥੇ ਹੁਣ ਜਿਨ੍ਹਾਂ ਦੀ ਛਾਤੀ ਹੈਗੀ ਹੈ 22.5 ਜਾਂ 22 ਇੰਚ ਆ, ਇਹਨਾਂ ਦੇ ਮੋਢੇ 10 ਇੰਚ ਤਿਆਰ ਰਹਿਣਗੇ, ਠੀਕ ਹੈ। 10 ਤੇ 1.25 ਹੋ ਸਕਦੇ, ਪਰ ਘੱਟ ਨਹੀਂ ਹੋਣੇ ਚਾਹੀਦੇ ਹੈਗੇ, ਠੀਕ ਹੈ। ਤੁਹਾਨੂੰ ਦੱਸ ਦਿਓ ਕਾਟ ਕਿਵੇਂ ਪੈਣੀ ਆ। ਹੁਣ ਜਿਨ੍ਹਾਂ ਦੀ ਇੱਥੇ ਆਪਣੀ ਛਾਤੀ ਇਹਨਾਂ ਦੀ 22 ਇੰਚ ਹੈ ਜੀ, ਕਮਰ 20 ਹੈ, ਤੇ ਇੱਥੇ ਆਪਾਂ 7.5 ਇੰਚ ਲਾਵਾਂਗੇ, ਕਿਉਂਕਿ ਜਿਨ੍ਹਾਂ ਦੇ ਕਮੀਜ਼ ਹੈ ਇਹਨਾਂ ਦੀ ਲੈਂਥ ਜ਼ਿਆਦਾ ਹੈ ਜੀ, ਇਹਨਾਂ ਦੀ ਲੰਬੇ ਨੇ, ਸੋ 7.5 ਇੰਚ 'ਤੇ ਕਮਰ ਦਾ ਨਿਸ਼ਾਨ ਲਾਵਾਂਗੇ। ਹਾਈਟ ਦੇ ਅਕੋਰਡਿੰਗ ਤੁਸੀਂ ਨਿਸ਼ਾਨੀਆਂ ਲਾਇਆ ਕਰੋ। ਉਸ ਤੋਂ ਬਾਅਦ ਸਾਈਡ ਸਿਲਾਈ ਹੈਗੀ ਹੈ 16 ਇੰਚ ਪਰ ਤਿਆਰ ਆ, ਆਪਾਂ 16.5 ਪਰ ਰੱਖਾਂਗੇ, ਠੀਕ ਹੈ। ਕਮਰ ਨਹੀਂ ਨਾਪਣੀ ਕਿਉਂਕਿ ਅਸੀਂ ਪਲੇਟਾਂ ਪਾਉਣੀਆਂ ਹੈ। ਹਿੱਪ ਹੈਗੀ ਹੈ 24 ਇੰਚ, ਠੀਕ ਹੈ। ਉਹਦਾ ਹਾਫ ਕਰਨਾ 12 ਇੰਚ ਪਰ ਨਿਸ਼ਾਨ ਲਾਵਾਂਗੇ, ਠੀਕ ਹੈ। ਹੁਣ ਇੱਥੇ ਆਪਾਂ ਨੇ ਕੀ ਕਰਨਾ ਹੈ, ਅੱਧਾ ਇੰਚ ਆਪਾਂ ਬਾਹਰ ਵਧਾ ਕੇ ਰੱਖਾਂਗੇ। ਜੇ ਆਪਣੀ ਛਾਤੀ 22 ਇੰਚ ਤਾਂ ਇੱਥੇ 22.5 ਕਰਾਂਗੇ, ਛਾਤੀ ਤੋਂ 3 ਇੰਚ ਹੇਠਾਂ, ਠੀਕ ਹੈ। ਐਦਾਂ ਨਿਸ਼ਾਨ ਲੱਗਣਾ ਹੈ। ਇਹਨਾਂ ਦਾ ਪੇਟ ਬਿਲਕੁਲ ਨਹੀਂ ਵਧਿਆ ਹੋਇਆ ਹੈਗਾ, ਇਸ ਕਰਕੇ ਆਪਾਂ ਸਿੱਧੀ ਨਿਸ਼ਾਨ ਲਾਵਾਂਗੇ ਕਮਰ ਤੋਂ ਹਿੱਪ ਤੱਕ ਦਾ।
ਠੀਕ ਹੈ। ਜਿਨ੍ਹਾਂ ਦੇ ਪੇਟ ਵਧੇ ਹੋਏ ਹੈ, ਉਹਨਾਂ ਦੀ ਜਿੰਨੀ ਆਪਾਂ ਨੇ ਲੈਣੀ ਹੈ ਹਿੱਪ, ਉਨੀ ਆਪਾਂ ਨੇ 3 ਇੰਚ ਉੱਪਰ ਤੋਂ ਇੱਥੋਂ ਵੀ ਉਨਾ ਹੀ ਰੱਖਣਾ ਪੈਣਾ ਹੈ ਜੀ। ਜਿਨ੍ਹਾਂ ਦੇ ਪੇਟ ਜ਼ਿਆਦਾ ਵਧੇ ਹੋਏ ਆ, ਜਿੱਕਣਾ ਵੀ ਜਾਂ ਕਾਫੀ ਵਧੇ ਹੋਏ ਆ, ਉਹ ਅੱਧਾ ਇੰਚ ਫਾਲਤੂ ਰੱਖ ਸਕਦੇ, ਹਿੱਪ ਨਾਲੋਂ ਅੱਧਾ ਇੰਚ ਵੱਧ ਰੱਖ ਸਕਦਾ ਹੈ। ਜੇ ਹਿੱਪ ਆਪਣੀ 24 ਆ ਤਾਂ ਇੱਥੇ 24.5 ਲੈ ਸਕਦਾ ਹੈ। ਠੀਕ ਹੈ ਜੀ। ਤੇ ਹੁਣ ਆਪਾਂ ਕਾਟ ਪਾਉਂਦੇ ਆ ਮੋਢੇ ਦੀ। ਤੁਸੀਂ ਕਾਟ ਪਾਉਣ ਪਹਿਲਾਂ ਇੱਕ ਗੱਲ ਸਮਝ ਲਓ, ਇਹ ਜਿਹੜਾ ਅਸੀਂ ਨਿਸ਼ਾਨ ਲਾਇਆ ਸੀ 2.5 ਇੰਚ ਪਰ ਲਾਇਆ, ਇਹ ਕਿਉਂ ਲਾਇਆ ਹੈ? ਜਿਨ੍ਹਾਂ ਦੇ ਗਲੇ ਇੱਥੇ ਨਾਰਮਲ ਬਣਾਉਣੇ ਆ, ਮਤਲਬ 6.5 ਮੁਰਲਾ, ਪਿਛਲਾ 5 ਇੰਚ, ਉਹਨਾਂ ਦੀ ਕਾਟ 2.5 ਇੰਚ ਪਰ ਪਾਉਣੀ ਹੈ ਜੀ। ਕਿਉਂਕਿ ਜਿਹੜਾ ਪਿਛਲਾ ਤੀਰਾ ਹੁੰਦਾ ਆਪਣਾ ਮੋਢੇ ਦਾ ਬੈਕ ਵਾਲਾ ਪਾਸਾ, ਉਹਦੇ ਖਿੱਚ ਪੈਣ ਲੱਗ ਜਾਂਦੀ ਹੈ ਜੇ ਆਪਾਂ ਇੱਥੇ 2 ਇੰਚ ਦੀ ਕਾਟ ਪਾਉਂਦੇ ਆ। ਠੀਕ ਹੈ, ਘੱਟ ਡੂੰਘੀ ਪਾਉਣੇ ਕਾਟ ਤਾਂ ਇਹਦੇ ਖਿੱਚ ਪੈਣ ਲੱਗ ਜਾਂਦੀ ਹੈ। ਹੁਣ ਸਾਡੇ ਨਾਰਮਲ ਗਲੇ ਹੈਗੇ ਆ, 6.5 ਮੁਰਲਾ ਤੇ ਪਿਛਲਾ 5 ਇੰਚ ਤਿਆਰ ਆ। ਇਹ ਕਰਕੇ ਅਸੀਂ ਗਲ ਦੀ ਜਿਹੜੀ ਕਾਟ ਆ 2.5 ਇੰਚ ਪਰ ਪਾਉਣੀ ਆ। ਠੀਕ ਹੈ, ਤਾਂ ਕਿ ਆਪਣੇ ਮੋਢੇ ਖਿੱਚ ਨਾ ਪਵੇ। ਜਿਨ੍ਹਾਂ ਦੇ ਗਲੇ ਡੀਪ ਹੈਗੇ ਆ, ਉਹਨਾਂ ਦੀ ਕਾਟਾਂ ਘੱਟ ਪੈਂਦੀਆਂ ਏ। ਠੀਕ ਹੈ, ਕਿਉਂਕਿ ਗਲੇ ਫੈਲ ਜਾਂਦੇ ਆ, ਸੋ ਮੋਢੇ ਗਿਰਨ ਲੱਗ ਜਾਂਦੇ ਆ, ਐਸ ਕਰਕੇ ਮੋਢੇ ਕਾਟਾਂ ਘੱਟ ਪੈਂਦੀ ਹੈ। ਤੁਸੀਂ ਅੱਧਾ ਇੰਚ ਘੱਟ ਪਾਉਣੀ ਹੈ ਜੇ ਤੁਹਾਡੇ ਗਲੇ ਡੀਪ ਨੇ, ਜਿਵੇਂ 7 ਇੰਚ ਤਿਆਰ, 7.5 ਇੰਚ ਤਿਆਰ ਆ ਪਿਛਲਾ ਗਲਾ ਹੈ ਨਾ, ਤਾਂ ਇੱਥੇ 2 ਇੰਚ ਦੀ ਕਾਟ ਪੈਣੀ ਹੈ। ਇੱਥੇ ਨਾਰਮਲ ਸਾਡੇ ਗਲੇ ਬਣਾ ਰਹੇ ਹਾਂ ਅਸੀਂ, ਹੁਣ 2.5 ਇੰਚ ਕਾਟ ਪਾ ਰਹੇ ਹਾਂ। ਠੀਕ ਹੈ, ਇੱਥੋਂ 1.5 ਇੰਚ ਹੇਠਾਂ ਡਾਊਨ ਕਰਕੇ ਤੇ ਆਪਾਂ ਇੱਥੇ ਕਾਟ ਪਾ ਦਾਂਗੇ। ਜਿਹੜੀ ਆਪਾਂ ਨੇ ਫਿਟਿੰਗ ਕਰੀ ਸੀ ਉਹਦੇ ਵਿੱਚ ਨੂੰ ਕ੍ਰਾਸ ਕਰ ਦੇਣੀ। ਠੀਕ ਹੈ, ਜਿਹੜਾ ਇਹਨਾਂ ਫਰੰਟ ਸੀਗਾ ਉਹ ਹੈਗਾ 14 ਇੰਚ ਤਿਆਰ, ਆਪਾਂ 15 ਇੰਚ ਪਰ ਨਿਸ਼ਾਨ ਲਾਵਾਂਗੇ। ਜਾਂ ਜਿਹੜੇ ਤੁਸੀਂ ਕਾਟ ਪਾਉਣੇ ਹੁੰਦੇ ਉਹਦਾ ਆਪਾਂ ਹਾਫ ਵੀ ਕਰ ਸਕਦੇ ਹਾਂ, ਉਹਦੇ ਨਾਲ ਵੀ ਆਪਣਾ ਫਰੰਟ ਨਿਕਲ ਆਉਂਦਾ ਏ। ਠੀਕ ਹੈ, ਤੁਹਾਨੂੰ ਅਸੀਂ ਨਾਪ ਕੇ ਦਿਖਾਉਂਦੇ ਵੀ ਸਾਡੇ ਮੋਢੇ ਕਿੰਨੇ ਬਚਣਗੇ। ਠੀਕ ਹੈ, ਅੱਧਾ ਇੰਚ ਡਾਊਨ ਕਰਕੇ ਰੱਖਣਾ ਜੀ ਹੇਠਾਂ ਨੂੰ। ਠੀਕ ਹੈ, ਇਹਦੇ ਨਾਲ ਪੱਲਾ ਮੂਹਰਲਾ ਪੱਲਾ ਮੂਹਰੇ ਹੀ ਰਹਿੰਦਾ ਏ। ਠੀਕ ਹੈ, ਤੇ ਹੁਣ ਨਾਪਦੇ ਤੁਸੀਂ ਵੀ ਮੋਢੇ ਹੱਥ ਤਿਆਰ ਕਿੰਨੇ ਰਹਿਣਗੇ। ਅੱਧਾ ਇੰਚ ਸਿਲਾਈ 'ਚ ਆ ਜਾਣਾ। ਆਹ ਦੇਖੋ, ਜੇ ਆਪਾਂ ਨਾਲ ਨਾਲ ਲੈ ਕੇ ਜਾਂਦੇ ਹਾਂ ਤਾਂ ਆਪਣੇ ਮੋਢੇ 10 10.25 ਇੰਚ ਤਿਆਰ ਰਹਿੰਦੇ ਆ। ਠੀਕ ਹੈ, ਆਹ ਦੇਖੋ ਜੀ, 10.25 ਇੰਚ ਤਿਆਰ ਰਹਿਣਗੇ ਮੋਢੇ ਆਪਣੇ। ਠੀਕ ਹੈ, ਜਦੋਂ ਆਪਾਂ ਬਾਹਾਂ ਜੜਦੇ, ਵੈਸੇ ਵੀ ਆਪਾਂ ਪੈਰ ਪੈਰ ਸਿਲਾਈ ਬਾਹਰ ਕੱਢ ਕੇ ਆਪਾਂ ਕਰਦੇ ਹਾਂ ਫਿਟਿੰਗ, ਫਿਰ ਨਾਰਮਲ ਫਿਟਿੰਗ ਰਹਿ ਜਾਂਦੀ ਹੈ। ਜਦੋਂ ਵੀ ਆਪਾਂ ਨੇ ਬਾਹਾਂ ਜੜਨੀਆਂ ਹੁੰਦੀਆਂ, ਜੇ ਤੁਹਾਡੀ 22 ਇੰਚ ਫਿਟਿੰਗ ਆ ਤੇ 22.5 ਰੱਖ ਕੇ ਤੁਸੀਂ ਬਾਹਾਂ ਜੜਨੀਆਂ। ਫਿਰ ਮਗਰੋਂ ਜਦੋਂ ਬਾਹਾਂ ਤੁਸੀਂ ਬਾਅਦ 'ਚ ਤੁਸੀਂ ਨਾਪੋਗੇ ਤਾਂ 22 ਇੰਚ ਰਹਿ ਜਾਣੀ ਫਿਟਿੰਗ ਇਹਨਾਂ ਦੀ ਮੋਢੇ ਦੀ। ਠੀਕ ਹੈ ਜੀ, ਇਹ ਹੋ ਗਈ ਆਪਣੇ ਮੋਢੇ ਦੀ ਕੱਟ। ਤੇ ਹੁਣ ਆਪਾਂ ਪਾਉਂਦੇ ਆ ਪਲੇਟਾਂ। ਪਲੇਟਾਂ 12.5 ਪਰ ਤਿਆਰ, ਆਪਾਂ 13 ਇੰਚ ਪਰ ਪਾਵਾਂਗੇ।
3.5 ਇੰਚ ਦਾ ਗੈਪ ਦੇਵਾਂਗੇ ਵਿੱਚ। ਜਿਨ੍ਹਾਂ ਦੀ ਲੈਂਥ ਜ਼ਿਆਦਾ ਹੈ ਜੀ ਸੂਟਾਂ ਦੀ, ਜੇ ਵੈਸੇ ਲੰਬਾਈ ਉਹ ਵੱਧ ਨੇ ਨਾ, ਲੰਬੇ ਨੇ, ਉਹਨਾਂ ਦੇ 13 ਇੰਚ ਪਲੇਟਾਂ ਪਾਇਆ ਕਰੋ, ਜਾਂ ਜਿਨ੍ਹਾਂ ਦੀ ਛਾਤੀ ਜ਼ਿਆਦਾ ਹੈ ਤੇ ਪਲੇਟਾਂ ਡੂੰਘੀਆਂ ਪਾਇਆ ਕਰੋ ਉਹਨਾਂ ਦੀਆਂ। 7 ਇੰਚ ਲੰਬੀਆਂ ਪਲੇਟਾਂ ਪਾਵਾਂਗੇ ਆਪਾਂ। ਇੱਥੋਂ ਵੀ ਆਪਾਂ ਨਾਪ ਲੈਂਦੇ 3.5 ਇੰਚ ਪੂਰਾ ਹੈ ਜੀ। ਇਹਦਾ ਹੀ ਆਪਾਂ ਹਾਫ ਕਰ ਲੈਣਾ, ਹਾਫ ਕਰਕੇ ਠੀਕ ਹੈ। ਇੱਥੋਂ ਆਪਾਂ 2-2 ਇੰਚ ਪਰ ਨਿਸ਼ਾਨ ਲਾ ਲੈਣੇ, ਠੀਕ ਹੈ। 2 ਇੰਚ ਆਪਾਂ ਇੱਧਰ ਲਾਵਾਂਗੇ ਤੇ ਇਹਨੂੰ 6.5 ਇੰਚ ਤੱਕ ਮਿਲਾ ਦਾਂਗੇ। 6.5 ਹੋਵੇ, 6 ਹੋ ਜਾਵੇ ਜੀ, ਠੀਕ ਹੈ। ਇੱਧਰ ਨਹੀਂ ਪਾਉਣੀ ਹੈਗੀ ਪਲੇਟ, ਇੱਥੇ ਰੱਖ ਕੇ ਆਪਾਂ ਇੱਥੇ ਰੱਖ ਕੇ ਪਲੇਟ ਪਾਉਣੀ ਹੈ। ਇਹ ਬਿੱਥ ਆਪਣੀ ਪਲੇਟ ਦੀ ਹੋਊਗੀ, ਠੀਕ ਹੈ। ਆ ਦੇਖੋ 7 ਇੰਚ ਪਰ ਪੈ ਗਈ ਪਲੇਟ, ਕਿਉਂਕਿ ਆਪਾਂ ਲੰਬਾਈ ਵੱਧ ਰੱਖੀ ਹੈ ਜੀ ਇਹਨਾਂ ਦੀ, ਠੀਕ ਹੈ ਜੀ। ਤੇ ਹੁਣ ਆਪਾਂ ਕਾਟ ਪਾਉਣੇ ਆ ਜੀ। ਆਪਾਂ ਇਹ ਮੋਢੇ ਕਾਟ ਪਾ ਲੈਂਦੇ ਆ। ਪਹਿਲਾਂ ਚਾਰੋਂ ਪੱਲਿਆਂ ਇਕੱਠੀ ਕਾਟ ਪਾਵਾਂਗੇ, ਠੀਕ ਹੈ। ਤੇ ਹੁਣ ਆਪਾਂ ਮੁਰਲਾ ਪੱਲਾ ਚੱਕ ਕੇ ਫਰੰਟ ਦੀ ਕਾਟ ਪਾਵਾਂਗੇ, ਠੀਕ ਹੈ ਜੀ। ਤੇ ਅੱਧਾ ਇੰਚ ਦੀ ਆਪਾਂ ਮੋਢੇ ਦੀ ਕਾਟ ਪਾਉਣੀ ਬਹੁਤ ਜ਼ਰੂਰੀ ਆ, ਇਹਦੇ ਨਾਲ ਕਮੀਜ਼ ਸਹੀ ਰਹਿੰਦਾ ਹੈ ਜੀ, ਗਿਰਦਾ ਨਹੀਂ ਹੈਗਾ, ਠੀਕ ਹੈ। 2.5 ਇੰਚ ਨਿਸ਼ਾਨ ਲਾਇਆ ਜੀ ਗਲ ਦਾ, ਟੱਕ ਲਾ ਲੈਂਦੇ ਜੀ ਆਪਾਂ ਜਿੱਥੇ ਜਿੱਥੇ ਆਪਾਂ ਨੇ ਪਲੇਟਾਂ ਪਾਉਣੀਆਂ, ਨਿਸ਼ਾਨ ਲਾਉਣੇ ਆ, ਠੀਕ ਹੈ ਜੀ। ਸੋ ਕਮੀਜ਼ ਦੀ ਕਟਿੰਗ ਹੋ ਗਈ ਹੈ ਜੀ। ਇਹਨਾਂ ਸਾਡੀ ਵੀਡੀਓ ਵਧੀਆ ਲੱਗੀ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।